ਮੈਂ ਵਿਵੇਕਾਨੰਦ ਨੂੰ ਪੜ੍ਹਿਆ ਸੀ ਤੇ ਉਹ ਕਹਿੰਦਾ ਹੈ, ਇਹ ਜਿਹੜੇ ਅਵਤਾਰ ਨੇ ਨਾ, ਸਮੇਂ ਤੋਂ ਪਹਿਲੇ ਆ ਜਾਂਦੇ ਨੇ। ਜਦ ਆਂਦੇ ਨੇ, ਇਹਨਾਂ ਨੂੰ ਕੋਈ ਸੁਣਨ ਵਾਲਾ ਨਹੀਂ ਆਉਂਦਾ, ਸਮਝਣ ਵਾਲਾ ਨਹੀਂ ਆਉਂਦਾ। ਤੇ ਜਦ ਕਿਧਰੇ ਕੋਈ ਇੱਕ ਅੱਧ ਸੁਣਨ ਵਾਲਾ, ਸਮਝਣ ਵਾਲਾ ਪੈਦਾ ਹੁੰਦਾ, ਉਦੋਂ ਹੁੰਦੇ ਨਹੀਂ। ਮੈਂ ਹੈਰਾਨ ਹੋਇਆ ਉਸ ਮਹਾਂਪੁਰਸ਼ ਦੇ ਬੋਲ ਪੜ੍ਹ ਕੇ। ਕਹਿੰਦਾ ਸਾਰੇ ਹੀ ਅਵਤਾਰ ਸਮੇਂ ਤੋਂ ਪਹਿਲੇ ਆਏ ਨੇ, ਇਸੇ ਵਾਸਤੇ ਕਿਸੇ ਨੂੰ ਸੂਲੀ ਤੇ ਚਾੜਿਆ ਗਿਆ, ਕਿਸੇ ਦੇ ਦੰਦ ਤੋੜੇ ਗਏ ਨੇ, ਮੁਹੰਮਦ ਸਾਹਿਬ ਦੇ ਦੰਦ ਤੋੜੇ ਗਏ, ਕਿਸੇ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ, ਕਿਸੇ ਨੂੰ ਪਿੰਜਰੇ ਦੇ ਵਿੱਚ ਬੰਦ ਕੀਤਾ ਗਿਆ, ਕਿਸੇ ਦੇ ਬੱਚਿਆਂ ਨੂੰ ਦੀਵਾਰਾਂ ਦੇ ਚਿਣਿਆ ਗਿਆ ਤੇ ਕਿਸੇ ਦੇ ਭਗਤ ਸਿੱਖ ਦੇ ਬੰਦ-ਬੰਦ ਕੱਟੇ ਗਏ, ਕਿਸੇ ਨੂੰ ਜ਼ਹਿਰ ਦਾ ਪਿਆਲਾ ਦੇ ਕੇ ਮਾਰਿਆ ਗਿਆ। ਤੋ ਕਿਆ ਚੋਰੀ ਕੀਤੀ ਸੀ, ਯਾਰੀ ਕੀਤੀ ਸੀ, ਹਿੰਸਾ ਕੀਤੀ ਸੀ? ਕੁਛ ਵੀ ਨਹੀਂ। ਕੀ ਕੀਤਾ ਸੀ? ਕਿਸੇ ਚੋਰ ਨੂੰ ਵੀ ਇਸ ਢੰਗ ਦੀ ਸਜ਼ਾ ਨਹੀਂ ਦਿੱਤੀ ਜਾਂਦੀ, ਕਿਸੇ ਦੁਰਾਚਾਰੀ ਨਾਲ ਵੀ ਇਸ ਢੰਗ ਦਾ ਵਿਵਹਾਰ ਨਹੀਂ ਕੀਤਾ ਜਾਂਦਾ, ਔਰ ਕਿਸੇ ਕਾਤਲ ਨਾਲ ਵੀ ਇਸ ਢੰਗ ਦੀ ਸਜ਼ਾ ਆਈ ਹੋਵੇ ਕਿ ਇਹਦੇ ਬੰਦ-ਬੰਦ ਕਟੋ, ਐਸਾ ਤੇ ਨਹੀਂ ਹੈ। ਕਸੂਰ ਕੀ ਸੀ? ਵਕਤ ਤੋਂ ਪਹਿਲੇ ਆ ਜਾਂਦੇ ਨੇ, ਵਿਵੇਕਾਨੰਦ ਕਹਿੰਦਾ ਹੈ। ਔਰ ਬੋਲ ਇਤਨੇ ਉੱਚੇ ਹੁੰਦੇ ਨੇ, ਇਤਨੇ ਉੱਚੇ ਹੁੰਦੇ ਨੇ ਕਿ ਲੋਕਾਂ ਦੇ ਸਿਰ ਨੀਵੇਂ ਹੁੰਦੇ ਨੇ, ਤੇ ਲੋਕਾਂ ਨੂੰ ਸਿਰ ਨੀਵਾਂ ਹੋਣਾ ਕਬੂਲ ਨਹੀਂ, ਪ੍ਰਵਾਨ ਨਹੀਂ। ਤੇ ਫਿਰ ਕੋਸ਼ਿਸ਼ ਕਰਦੇ ਨੇ, ਰੱਬ ਤੂੰ ਆਪਣਾ ਸਿਰ ਜ਼ਰਾ ਨੀਵਾਂ ਕਰ, ਤੂੰ ਨੀਵਾਂ ਹੋ। ਤੇ ਜੇ ਪਰਮਾਤਮਾ ਹੀ ਨੀਵਾਂ ਹੋ ਗਿਆ ਤਾਂ ਫਿਰ ਪਰਮਾਤਮਾ ਸਾਡੇ ਵਰਗਾ, ਫਿਰ ਪੂਜਣ ਦੀ ਕੀ ਲੋੜ ਹੈ, ਫਿਰ ਸਜਦਾ ਕਰਨ ਦੀ ਕੀ ਲੋੜ ਹੈ?